ਕਰਨੈਲ ਸਿੰਘ ਜੀ ਨੇ, ਉਹ ਗੱਡੀ ਕੋਲ ਪਹੁੰਚ ਜਾਣ ਜੀ, ਉਹਨਾਂ ਦੇ ਸਾਥੀ ਉਹਨਾਂ ਨੂੰ ਉਡੀਕ ਰਹੇ ਨੇ। ਸਾਜੀ ਤੋਂ ਕਰਨੈਲ ਸਿੰਘ ਜੀ ਗੱਡੀ ਕੋਲ ਪਹੁੰਚ ਜਾਣ ਜੀ, ਉਹਨਾਂ ਦੇ ਸਾਥੀ ਉਹਨਾਂ ਨੂੰ ਉਡੀਕ ਰਹੇ ਨੇ ਜੀ। ਧੰਨਵਾਦ।
ਜਿੰਨੇ ਵੀ ਸਾਥੀ ਸਮਾਣੇ ਬਲਾਕ ਜ਼ਿਲ੍ਹਾ ਪਟਿਆਲਾ ਤੋਂ ਆਏ ਨੇ, ਉਹ ਆਪੋ ਆਪਣੀਆਂ ਗੱਡੀਆਂ ਲਵੇ ਪਹੁੰਚ ਜਾਣ ਜੀ, ਕਿਉਂਕਿ ਆਪਾਂ ਆਪੋ ਆਪਣੇ ਘਰਾਂ ਨੂੰ ਚਾਲੇ ਪਾਈਏ। ਜਿੰਨੇ ਵੀ ਸਮਾਣਾ ਬਲਾਕ ਜ਼ਿਲ੍ਹਾ ਪਟਿਆਲਾ ਤੋਂ ਪਹੁੰਚੇ ਨੇ, ਉਹ ਆਪੋ ਆਪਣੀਆਂ ਗੱਡੀਆਂ ਲਵੇ ਪਹੁੰਚਣ ਦੀ ਕਿਰਪਾਲਤਾ ਕਰਨ ਜੀ।
ਜ਼ਿਲ੍ਹਾ ਪਟਿਆਲਾ ਵੱਲੋਂ।
ਸੁਰਜੀਤ ਸਿੰਘ ਲਚਕਾਣੀ, ਪਟਿਆਲਾ ਬਲਾਕ 2 ਦੇ ਪ੍ਰਧਾਨ ਨੇ, ਉਹ ਜਿੱਥੇ ਵੀ ਮੇਰੀ ਆਵਾਜ਼ ਸੁਣਦੇ ਨੇ, ਉਹ ਜਲਦੀ ਤੋਂ ਜਲਦੀ ਸਟੇਜ ਤੇ ਪਹੁੰਚਣ ਜੀ, ਕੋਈ ਜ਼ਰੂਰੀ ਵਿਚਾਰ ਕਰਨੇ ਉਹਨਾਂ ਨਾਲ। ਸੁਰਜੀਤ ਸਿੰਘ, ਜ਼ਿਲ੍ਹਾ ਪਟਿਆਲਾ 2 ਦੇ, ਪਿੰਡ ਲਚਕਾਣੀ ਦੇ, ਜ਼ਿਲ੍ਹਾ ਪਟਿਆਲਾ 2 ਦੇ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਹੈ ਵੀ ਉਹ ਜਲਦੀ ਤੋਂ ਜਲਦੀ ਸਟੇਜ ਤੇ ਆਉਣ ਜੀ, ਕੋਈ ਉਹਨਾਂ ਨਾਲ ਜ਼ਰੂਰੀ ਵਿਚਾਰ ਕਰਨੇ ਨੇ ਜੀ।
ਗੁਰਬਚਨ ਸਿੰਘ ਖੰਸੂਆ ਨੂੰ ਵੀ ਬੁਲਾ ਲਓ। ਗੁਰਬਚਨ ਖੰਸੂਏ ਨੂੰ ਬੁਲਾ
ਪਿੰਦਾ ਢਿੱਲੋਂ।
ਗੁਰਬਚਨ ਖੰਸੂਏ ਨੂੰ ਵੀ ਬੁਲਾ ਲਓ।
ਸਟੇਜ ਤੇ।
ਜ਼ਿਲ੍ਹਾ ਪ੍ਰਧਾਨ।
ਉਹਨਾਂ ਨੂੰ ਬੇਨਤੀ ਹੈ ਵੀ ਆਪਣੇ ਸਾਥੀ ਨੂੰ ਨਾਲ ਲੈ ਕੇ ਜਾਣ। ਪਿੰਦਾ ਢਿੱਲੋਂ ਤੇ ਉਹਨਾਂ ਦਾ ਸਾਥੀ ਨੱਥਾ ਸਿੰਘ ਜੀ। ਉਹ ਬੰਦੇ ਸਾਡੇ ਕੋਲ ਸਟੇਜ ਤੇ ਬੈਠੇ ਆ, ਉਹਨਾਂ ਕੋਲ ਫੋਨ ਫਾਨ ਹੈ ਨਹੀਂ ਵਿਚਾਰੇ। ਉਹ ਕਹਿੰਦੇ ਅਸੀਂ ਅਨਪੜ੍ਹ ਆ, ਸਾਨੂੰ ਨਹੀਂ ਪਤਾ ਲੱਗਦਾ, ਇਕੱਠ ਜ਼ਿਆਦਾ ਹੋਣ ਕਰਕੇ। ਉਹਨਾਂ ਨੂੰ ਸਾਥੀ ਨੂੰ ਬੇਨਤੀ ਹੈ ਵੀ ਉਹ ਜ਼ਰੂਰ ਆ ਕੇ ਲੈ ਜਾਣ, ਸਟੇਜ ਤੇ ਬੈਠੇ ਆ। ਬੈਠੋ।
ਕਿਸੇ ਸੱਜਣ ਦਾ ਕੋਈ ਬੈਗ ਗੁੰਮ ਹੋਇਆ ਹੋਵੇ, ਉਹਦੇ 'ਚ ਦੋ ਡਾਇਰੀਆਂ ਨੇ, ਹਾਲੇ ਤੱਕ ਮੈਂ ਇੰਨਾ ਹੀ ਦੇਖਿਆ। ਜੇ ਕਿਸੇ ਦਾ ਬੈਗ, ਛੋਟਾ ਛੋਟਾ ਬੈਗ ਗੁੰਮ ਹੋਇਆ, ਉਹ ਕਿਰਪਾ ਕਰਕੇ ਮੇਰੇ ਕੋਲੋਂ ਆ ਕੇ ਲੈ ਲਵੇ। ਸਟੇਜ ਦੇ ਨੇੜੇ ਆ ਹਾਲੇ ਮੈਂ 10 ਮਿੰਟ ਤੱਕ, ਉਸ ਤੋਂ ਬਾਅਦ ਨਿਕਲ ਜਾਣਾ।
ਹੈਲੋ, ਸਹਿਣੇ ਵਾਲੀਆਂ ਮਾਈਆਂ ਨੂੰ ਬੇਨਤੀ ਕਰਦੇ ਆ, ਸਟੇਜ ਦੇ ਮਗਰਲੇ ਪਾਸੇ ਗੱਡੀ ਖੜ੍ਹੀ ਆ। ਸੋ ਸਤਿਕਾਰਯੋਗ ਮਾਈਆਂ ਨੂੰ ਬੇਨਤੀ ਆ, ਸਹਿਣੇ ਵਾਲੀਆਂ ਨੂੰ, ਸਟੇਜ ਦੇ ਮਗਰਲੇ ਪਾਸੇ ਗੱਡੀ ਖੜ੍ਹੀ ਆ, ਸੋ ਗੱਡੀ ਕੋਲੇ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਲਜੀਤ ਸਿੰਘ ਤੇ ਚੰਨਣ ਸਿੰਘ ਭੀਖੀ ਵਾਲੇ, ਬਲਜੀਤ ਸਿੰਘ ਤੇ ਚੰਨਣ ਸਿੰਘ ਭੀਖੀ ਵਾਲੇ, ਉਹ ਆਪਣੀ ਬੱਸ ਕੋਲ ਚਲੇ ਜਾਣ, ਉਹਨਾਂ ਦੇ ਸਾਥੀ ਉਹਨਾਂ ਨੂੰ ਉਡੀਕ ਰਹੇ ਨੇ ਜੀ।